ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਦੋ ਚੰਗੀਆਂ ਕੱਟੀਆਂ ਤੁਹਾਨੂੰ ਵਿਖਾਉਣੀਆਂ ਵਾ।
ਬਹੁਤ
ਇੱਕ ਸੂਈ ਸਵਾਈ ਮੱਝ ਤੁਹਾਨੂੰ ਦਿਖਾਉਣੀ ਆ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਤੇ ਇੱਕ ਗਾਂ ਬੱਚੇ ਵਾਲੀ, ਇੱਕ ਬੱਚੇ ਤੋਂ ਬਿਨਾਂ ਵਾ।
ਕੱਟੀ ਨੀਲੀ ਦੀ ਮਗਰ ਵੇਖੋ ਜੀ।
ਤੇ ਮੱਝ ਦੇ ਮਗਰ ਕੱਟੀ ਵੀ ਕਾਫੀ ਖੂਬਸੂਰਤ ਨੀਲੀ ਦੀ ਕੱਟੀ ਆ ਜਿਹੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ, ਘੁੰਮ ਫਿਰ ਆਏ ਮੰਡੀ ਫਿਰ?
ਕੱਲ ਅਸੀਂ ਗਏ ਆ, ਤੁਸੀਂ ਫਿਰ ਲੇਟ ਆਏ। ਕੱਲ ਅਸੀਂ ਗਿਆ ਮੈਂ ਘੰਟਾ ਵੀ ਮੁੜ ਕੇ ਆ ਗਿਆ, ਮੈਨੂੰ ਕੰਮ ਹੀ ਇੱਕ ਦੋ ਘਰ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਮੈਂ ਵੀ ਜੱਗੂ ਜੁੱਗੂ ਨੂੰ ਸਾਰੇ ਮਿਲ ਮੁਲ ਕੇ ਆ ਗਿਆ ਵੀਰ ਨੂੰ, ਕਵਲਜੀਤ ਨੂੰ, ਸਾਰਿਆਂ ਨੂੰ ਹੀ।
ਆ ਤੁਸੀਂ ਸਾਡੇ ਆਉਣ ਤੋਂ ਪਹਿਲਾਂ ਹੀ ਚੱਲ ਗਏ ਸੀ। ਠੀਕ ਹੈ, ਠੀਕ ਹੈ, ਠੀਕ ਹੈ।
ਤੁਸੀਂ ਫਿਰ ਆ ਗਏ ਯਾਰ।
ਤੇ ਮਾਲ ਵੀ ਖੜਿਆ ਕੋਈ ਕਿ ਉਤਰੇ ਕੋ?
ਨਹੀਂ ਨਹੀਂ, ਉੱਦਾਂ ਹੀ ਗਿਆ, ਮੈਂ ਨਹੀਂ ਝੂਠ ਮਾਰਨਾ ਆਪਣਾ ਡੰਗਰ ਨੂੰ, ਉੱਦਾਂ ਵੇਖਣ ਹੁਣ ਗਏ ਮੰਡੀ।
ਅੱਛਾ, ਉੱਦਾਂ ਹੀ।
ਹਾਂਜੀ,
ਠੀਕ ਹੈ। ਨਾਮ ਦੱਸ ਦਿਓ ਵੀਰ ਜੀ ਕਰੀਬ,
ਨਾ ਵੀਰ ਜੀ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਠੀਕ ਹੈ। ਤੇ ਅੱਜ ਇੱਕ ਮੱਝ ਦੋ ਕੱਟੀਆਂ, ਤੇ ਪਹਿਲਾਂ ਮੱਝ ਹੀ ਵਿਖਾ ਦਈਏ ਫਿਰ।
ਮੱਝ ਕੱਟੀ ਮਗਰ ਜੇ, ਮੱਝ ਝੱਤੀ ਮਰਾ ਦਈਏ।
ਆਹ ਦੇਖ ਸਕਦੇ ਜੀ, ਤੇ ਥਣ ਵੀ ਲੱਗ ਤਾਂ ਦੇਖ ਸਕਦੇ,
ਕੱਟੀ ਚ ਮਗਰ ਫਿਰ ਕਿਹੜੀ ਸੋਹਣੀ ਨੀਲੀ ਦੀ, ਅੱਖਾਂ ਬਿੱਲੀਆਂ ਜੇ।
ਮਗਰ ਕੱਟੀ ਆ ਨੀਲੀ ਦੀ। ਠੀਕ ਹੈ ਜੀ।
ਹਾਂ, ਕੱਟੀ ਦਾ ਧੁੰਨ ਧੁੰਨ ਵੇਖੋ ਕਿਲਾ, ਕੱਟੀ ਯਾਦ ਕਰਦਾ ਨਹੀਂ ਐ ਨਹੀਂ ਯਾਰ ਉਹ।
ਤੇ
ਆਹੋ, ਹਾਂ,
ਠੀਕ ਆ। ਤੇ ਕਿੰਨਾ ਹੀ ਦੁੱਧ ਮੱਝ ਦੇ ਕੋਲ ਹੈਗਾ?
ਦੁੱਧ ਵੀ ਜੇ ਕੋ ਸੱਤ ਕਿਲੋ ਜੀ, ਘੱਟ ਵਾਜੇ ਘੱਟ ਜਾਏ ਸੱਤ ਕਿਲੋ ਜੀ, ਥੋੜਾ ਬਹੁਤਾ ਘੱਟ ਜਾਂ ਵਾਜੂਗਾ, ਗਲਾਸ ਤੇ ਗਲਾਸ ਦਾ ਫਰਕ ਪੈਣਾ, ਜ਼ਿਆਦਾ ਨਹੀਂ ਕੋਈ ਹੈਗਾ।
ਪੱਕਾ ਦੁੱਧ? ਠੀਕ ਆ। ਤੋਰੋ ਹਾਂ ਫਿਰ ਇੱਕ ਵਾਰੀ ਨਾ। ਤੇ ਮਿਲਦੀ ਦੋਵੇਂ ਟਾਈਮ ਕੱਟੀ ਤੇ?
ਕੱਟੀ ਦੇ ਭਾਈ, ਕੱਟੀ ਦੇ ਕੱਟੀ ਤੋਂ ਬਿਨਾਂ ਥੋੜਾ ਕੱਟੀ ਤਾਂ ਮਿਲਣੀ ਨਹੀਂ।
ਠੀਕ ਆ, ਠੀਕ ਹੈ ਜੀ।
ਕੱਟੀ ਤਾਂ ਘਰ ਦੇ ਦੇ ਰੱਖ ਲਈਏ, ਕੱਟੀ ਦੇ ਬਿਨਾਂ ਮਿਲਦੀ ਨਹੀਂ ਨਾ ਗੱਲ।
ਹਾਂਜੀ, ਠੀਕ ਆ।
ਹੂੰ, ਕੱਟੀ ਲਾਉਂਦੇ ਸੀ ਉਹ, ਪਰ ਮਿਲਦੀ ਨਹੀਂ ਕੱਟੀ ਦੇ ਬਿਨਾਂ। ਰਹਿ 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 ਰਹਿਣ ਦੇ
ਸੱਤ ਕਿਲੋ ਦੁੱਧ ਜਿਹੜਾ ਇਹਦੇ ਕੋਲ ਪੱਕਾ ਦੱਸਦੇ ਕਿ ਹੈਗਾ ਵਾ।
ਭਾਈ, ਮਾਸਾ ਵੀ ਕੱਪ ਪੱਕਾ ਸਾਢੇ ਛੇ ਲਾਈਏ, ਸਾਢੇ ਛੇ ਲਾਈਏ ਆਪਾਂ, ਵੱਧ ਨਾ ਲਾਈਏ ਯਾਰ।
ਅੱਛਾ, ਪੱਕਾ ਸਾਢੇ ਛੇ ਲਾਈਏ। ਤੇ ਮੁੱਲ?
ਲੀਟਰ ਮਾਰ ਕੇ ਮਿਲਣਾ। ਇਹ ਆਈ ਉਦਾਂ ਦੇ ਘਰੋਂ ਆਈ ਆ, ਦੋ ਚਾਰ ਦਿਨ ਵੰਡ ਬਣੇ, ਦੁੱਧ ਅੱਠ ਨੌ ਕਿਲੋ ਕਰੂ ਮੈਂ, ਅੱਠ ਕਿਲੋ ਵਧੀਆ।
ਠੀਕ ਆ। ਤੇ ਮੁੱਲ ਇਹਦਾ ਕੀ ਰੱਖਣਾ ਜੀ?
ਮੁੱਲ ਦੇ ਦਾਂਗੇ ਭਾਈ ਇਹ ਸੰਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ ਦੀ।
ਹਾਂ
ਵਿੱਚੋਂ ਛੋਟ ਛਾੜ ਕਰ ਦੋਗੇ?
ਹਾਂ, ਨਾ ਹੀ ਭਾਈ ਦੇ ਦਾਂਗੇ ਤਰਤਾਲੀ ਹਜ਼ਾਰ ਦੀ ਆਪਾਂ।
ਤਰਤਾਲੀ ਹਜ਼ਾਰ ਦੀ।
ਹਾਂ ਹਾਂ, ਕੱਟੀ ਮਗਰ ਜੇ, ਸੋਹਣੀ ਜੇ ਕੱਟੀ ਜੇ ਮਿਲਦੀ ਹੈ, ਚਵਾ ਭੂਰ ਛਟਾ ਕੋਈ ਹੋਈ ਜ਼ਿੰਮੇਵਾਰੀ ਆਪਣੀ ਫੁੱਲ।
ਠੀਕ ਆ, ਠੀਕ ਹੈ ਜੀ। ਤੇ ਹੁਣ ਆ ਗਾਂ,
ਯਾਰ ਗਾ ਚਲੋ ਕੱਟੀਆਂ ਇਹਦੀ ਵੱਛੀ ਆ ਮਗਰ, ਉਹ ਸੂਈ ਨੂੰ ਕੋਈ ਵੀਹ ਪੰਜੀ ਦਿਨ ਹੋ ਗਏ ਹੋਣਗੇ।
ਇਹਦਾ ਬੱਚਾ ਇਹਦੇ ਮਗਰ ਵੀ ਆ, ਵੱਛੀ ਹੈ। ਆ ਤੁਹਾਡੇ ਸਾਹਮਣੇ ਜੀ ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਜਿਹੜਾ ਹੈਗਾ ਜੀ, ਆਪਣੀ ਸਮਝਣਾ ਵੇਖ ਲਓ, ਬਾਹਰ ਵੀ ਹੋ ਸਕਦਾ।
ਹਾਂਜੀ, ਹਲਾ
ਕਿੰਨਾ ਇਹਦੇ ਕੋਲ ਦੁੱਧ?
ਇਹ ਕੋ ਦੁੱਧ ਭਾਈ ਆਪਾਂ ਸੱਤ ਹੀ ਲਾਈਏ।
ਠੀਕ ਆ।
ਹਾਂ, ਸੱਤ ਕਿਲੋ ਆਈ ਵੇਖ ਲਓ, ਖੁਰਲੀ ਵੇਖ ਲਓ, ਕੋਈ ਤੂੜੀ ਤਾੜੀ ਖਾਣ ਦੀ ਹਰਿਆ ਨਹੀਂ ਹੈਗਾ ਆਪਣੇ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਆ ਜੀ ਇਹਦੀ ਬੱਚੀ
ਆ ਵੱਛੀ ਇਹਦੀ।
ਕੱਦ ਛੋਟਾ ਜੀ।
ਕੱਦ ਛੋਟਾ ਆ, ਕੱਦ ਵੱਡਾ ਨਹੀਂ ਇਹਦਾ, ਨੋਰਮਲ ਜਿਹਾ ਕੱਦ ਆ।
ਹਾਂ, ਬਾਕੀ ਸੀਲ ਸਾਲ ਬੜੀ ਜੇ, ਠੰਡੀ ਠੰਡੀ ਬੜੀ, ਜਿੱਦਾਂ ਜਿੱਦਾਂ ਮਰਜ਼ੀ ਬਹਿ ਜਾਓ ਥੱਲੇ ਜੀ।
ਠੀਕ ਹੈ। ਅੱਗੇ ਇਸ ਤਰ੍ਹਾਂ ਕਈ ਅਚਾਨਕ ਪਸ਼ੂ ਡਰ ਜਾਂਦਾ ਵਾ। ਥਣ ਵੀ ਤੇ ਦੇਖ ਸਕਦੇ ਲਾਗੇ ਤੋਂ। ਚਲੋ ਲੈ ਜਾ,
ਮਾਰ ਦੋ ਬੰਨੇ ਚੱਲਾ ਵਧੀਆ।
ਲੈ ਜਾਓ ਇੱਕ ਵਾਰੀ ਇੱਥੋਂ ਵੀ ਫੇਰ ਘੁਮਾ ਕੇ ਲੈ ਜਾ,
ਆ ਅਗਲੇ ਬੰਨੇ ਮਾਰ ਦੋ ਥਣਾ ਥਣਾ ਦੇ।
ਘੁਮਾ ਦੋ, ਘੁਮਾ ਦੋ, ਲੈ ਜਾਓ।
ਆ ਵੇਖ ਲਓ, ਚੱਡੀ ਛੱਡੀ ਮਾਰ ਦੋ। ਡਰਦੀ ਥੋੜਾ
ਥੋੜਾ ਡਰਦੀ ਆ ਲਾਗੇ ਤੇ ਲਾਗੇ ਜਾਈਦਾ ਜਦੋਂ, ਕੋਈ ਨਹੀਂ।
ਵੰਗੇ ਤੋਂ ਬਿਨਾਂ ਭਾਈ ਫਿਰਦੀ ਜੇ।
ਰੱਸੀ ਤੋਂ ਬਿਨਾਂ ਹੀ ਜਿਹੜੀ ਕਹਿੰਦੇ ਕਿ ਚਵਾਈ ਕਰੀਦੀ ਹੈ ਜੀ।
ਆਖਣ ਰੋੜੀ ਖਿਲਾ ਕੋਈ।
ਤੇ ਇਹਦਾ ਮੁੱਲ ਵੀਰ ਜੀ?
ਇਹਦਾ ਮੁੱਲ ਭਾਈ ਉੱਨੀ ਹਜ਼ਾਰ ਰੁਪਿਆ ਜੇ, ਤੇ ਹਾਂ ਨਹੀਂ ਅਠਾਰਾਂ ਹਜ਼ਾਰ ਦੇ ਦਾਂਗੇ।
ਅੱਛਾ, ਅਠਾਰਾਂ ਹਜ਼ਾਰ ਦੀ ਦੇ ਦੋਗੇ।
ਹਾਂ, ਦੁੱਧ ਸੱਤ ਕਿਲੋ ਹੋਊਗਾ ਜੀ, ਚੋਣ ਇੱਕ ਨੰਬਰ ਦੀ ਲੱਗੀ ਜੀ।
ਠੀਕ ਆ, ਬਾਕੀ ਛੋਟ ਛਾੜ ਮੌਕੇ ਤੇ ਹੋ ਜਾਊਗੀ।
ਬਾਕੀ ਛੋਟ ਛਾੜਾ ਹੋ ਜੂ ਮੌਕੇ ਤੇ, ਕੋਈ ਨਹੀਂ ਕਰ ਦਾਂਗੇ।
ਤੇ ਆ ਬੱਚੇ ਤੋਂ ਬਿਨਾਂ ਹੀ ਜੇ?
ਇਹ ਬੱਚੇ ਦੇ ਬਿਨਾਂ ਇਹ ਨਾ ਦੁੱਧ ਕੋ ਸੱਤ ਕਿਲੋ ਹੀ, ਇਹ ਕੱਲ੍ਹ ਦੀ ਹੀਟ ਚ ਬੜੀ ਆਈ ਏ।
ਹਾਂਜੀ, ਠੀਕ ਹੈ।
ਹੁਣ ਦੁੱਧ ਤਿੰਨ ਸਾਢੇ ਤਿੰਨ ਕਿਲੋ ਲੈ ਗਿਆ ਜੱਕੋ, ਘਟ ਗਈ ਸੀ ਬਾਬਾ ਜੀ।
ਅੱਛਾ, ਸਾਰਾ ਹੀ ਡਾਗੀ ਦੁੱਧ।
ਆਹੋ, ਕਈ ਨਗਰ ਡਾ ਜਾਂਦੇ ਆ।
ਠੀਕ ਹੈ।
ਇਹ ਆਪਾਂ ਦੇ ਦਾਂਗੇ ਹਿਸਾਬ ਨਾਲ ਜੀ, ਤੇ ਮਗਲੇ ਥਾਂ ਚ ਘੱਟ ਜੇ ਧਾਰਾਂ ਦੇ, ਮਗਲਾ ਥਾਂ ਘੱਟ ਜੇ ਦਾ।
ਅੱਛਾ, ਮਗਰਲੇ ਥਾਂ ਲਿਆ ਤੋਰ ਦੋ ਫਿਰ। ਬਾਕੀ ਇਹ ਆ ਕਿ ਚਲੋ
ਇਹ ਆਪਾਂ ਹਿਸਾਬ ਨਾਲ ਦੇ ਰਹੀ, ਆਪਾਂ ਕਿਹੜਾ ਕੋਈ ਇਹਦੇ ਪੈਸੇ ਬੜੇ ਰਕਮ ਵਟਣੀ ਆ। ਇਹ ਦੇ ਦਾਂਗੇ ਆਪਾਂ ਚਾਰ ਹਜ਼ਾਰ ਦੀ।
ਠੀਕ ਹੈ, ਚਾਰ ਹਜ਼ਾਰ ਦੀ ਜਿਹੜੀ ਕਹਿੰਦੇ ਦੇ ਦੇਣੀ ਆ।
ਹਾਂ ਹਾਂ, ਬਾਕੀ ਦੁੱਧ ਸੱਤ ਕਿਲੋ ਹੈ ਭਾਈ, ਇਹਦੇ ਕੋਲ ਖੇਵੇ ਨਾਲ ਘੜੀ ਜੇ, ਖੇਵੇ ਨਾਲ ਘਟ ਗਈ ਜੇ। ਮਗਲਾ ਥਾਂ ਚ ਧਾਰਾਂ ਘੱਟ ਹੀ, ਤੁਸੀਂ ਬਾਬਾ ਜੀ ਗਿਣੋ, ਆੜ ਮਗਲਾ ਥਾਂ ਆ, ਆੜ ਆ ਜੀ, ਆੜ ਆ।
ਹੀਟ ਚ ਆਈ ਹੈ ਕਹਿੰਦੇ। ਠੀਕ।
ਬਾਕੀ ਚੋਣ ਚਾਣ ਇੱਕ ਨੰਬਰ ਦੀ ਲੱਗੀ ਉਹ।
ਬਾਕੀ ਇਹ ਆ ਕਿ ਚਾਹ ਪਾਣੀ ਦਾ ਘਰ ਦਾ ਸਾਰੀ ਜਾਊਗੀ ਕਿਸੇ ਨੇ ਜੇ ਕਿ।
ਆਹੋ, ਬਾਕੀ ਚਵਾ ਦੀ ਕੋਈ ਫਲ ਹੈਗਾ, ਚਵਾ ਚੌਂ ਥਾਂ ਵਧੀਆ ਜੀ। ਆਹੋ, ਹੂੰ ਬਾਕੀ ਇਹ ਭਾਈ ਦੁੱਧ ਫੇਰ ਸੱਤ ਅੱਠ ਕਿਲੋ ਕਰਨਾ ਉਹਨੇ।
ਠੀਕ ਹੈ ਜੀ, ਚਲੋ ਲੈ ਜਾਓ।
ਹੁਣ ਛੇ ਵਜੇ ਆਈ, ਆਪਾਂ ਹੁਣ ਦੁੱਧ ਇੰਨਾ ਹੀ ਜਾਂਦੇ ਆ।
ਠੀਕ ਆ,
ਹਾਂ ਨਾ ਹੀ ਭਾਈ ਪੈਂਤੀ ਸੌ ਦੇ ਦਾਂਗੇ ਆਪਾਂ ਇਹ।
ਪੈਂਤੀ ਸੌ ਦੀ ਕਹਿੰਦੇ ਦੇ ਦਾਂਗੇ।
ਹਾਂ, ਪਰ ਇਹ ਜੇ ਕੋਈ ਦੋ ਚਾਰ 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 ਦਿਨ ਸਾਹਮਣੇ ਕੋਈ ਨੂੰ ਦੁੱਧ ਫੇਰ ਨੇ ਕਰਨਾ, ਪਰ ਆਪਣੀ ਵੀ ਇਹ ਪੈਂਤੀ ਸੌ ਹੀ ਸੋਚ ਸਮਝ ਖੜੇ।
ਹਾਂਜੀ, ਠੀਕ ਆ।
ਮੇਰਾ ਵੀ ਥਾਣਾ ਹੈ, ਤਿੰਨ ਚਾਰੇ ਚੱਲਦੇ, ਪਰ ਇੱਕ ਇੱਕ ਹੀ ਦੁੱਧ ਘੱਟ ਜੇ
ਤੇ ਇਹਦਾ ਮੁੱਲ ਮੁੱਲ ਤੇ ਪੈਂਤੀ ਸੌ ਦੀ ਚਲੋ ਦੇ ਦੇਣੀ ਆਪਾਂ।
ਦੇ ਹੀ ਦੇਵਾਂਗੇ ਆਪਾਂ। ਇਹ ਘਰ ਸਾਰੀ ਗਰਮੀਆਂ ਚਾਹੂ ਨਾ ਕੋਈ, ਸਾਰੀ ਗਰਮੀਆਂ ਦੁੱਧ ਦਹੀਂ ਜਿੰਨਾ ਮਰਜ਼ੀ ਖਾਵੇ ਪੈਂਤੀ ਸੌ ਚ ਬਸ।
ਤੇ ਹਾਂਜੀ, ਘਰ ਦਾ ਸਾਰੀ ਜਾਊਗੀ। ਤੇ ਆਹ ਕੱਟੀਆਂ।
ਕੱਟੀਆਂ ਵੇਖੋ ਦੀ, ਇਹ ਨਾ ਵੇਖੋ, ਇੱਧਰ ਲਿਆਓ। ਲੋਕੀ ਕਹਿੰਦੇ ਨਾ ਸਿੰਗ ਜੋ ਰੁਪਈਆ ਨਹੀਂ ਲੰਘਦਾ।
ਹਾਂਜੀ,
ਮੈਂ ਨਾ ਵੇਲੋ ਸਿੰਗ ਜੋ ਕਿਤੇ ਨਾ ਕੁੜੀ ਉਂਗਲ ਨਹੀਂ ਲੰਘਦੀ ਆ ਵੇਲੋ, ਐਡਾ ਕੁੰਡ ਵੱਜ ਗਿਆ ਵੇਲੋ।
ਠੀਕ ਹੈ।
ਆਹ ਵੇਖੋ, ਖੁੱਬ ਗਿਆ ਵਿੱਚ ਸਿੰਗ ਆ ਵੇਲੋ।
ਪੂਰੀ ਕੁੰਡੀ ਜੱਟੀ ਹੈ ਹਨਾ। ਠੀਕ ਆ।
ਐਵੇਂ ਕਹਿੰਦਾ ਕਿ ਰੁਪਈਆ ਨਹੀਂ ਲੰਘਦਾ, ਉਂਗਲ ਵੀ ਨਹੀਂ ਲੰਘਦੀ ਸਿੰਗ ਤੇ। ਵੇਲੋ, ਕੁੰਡੀ ਚੂਰ ਹੋ ਗਈ ਆ।
ਹਾਂਜੀ ਹਾਂਜੀ।
ਵੈਸੇ ਇੱਧਰ ਦੇਖੋ, ਆਹ ਵੇਲੋ, ਉਂਗਲ ਵੀ ਨਹੀਂ ਕੁੜੀ ਸਿੰਗ ਲੰਘਦੀ।
ਬਾਕੀ ਇਹ ਆ ਕਿ ਕੱਟੀ ਜੇ ਆਪਾਂ ਲੈਣੀ ਤੇ ਚੰਗੀ ਕੱਟੀ ਲੈਣ ਦਾ ਫਾਇਦਾ ਵਾ। ਸੋਹਣੀ ਕੱਟੀ ਵੇਖਣ ਚ ਤੇ ਸੋਹਣੀ ਆ ਹੁਣ।
ਕੱਦ ਭਾਈ ਖੀਰੀਆਂ ਜੇ, ਕੱਦ ਦੇ ਨਾਲ ਕਰਨੇ ਆ।
ਖੀਰੀਆਂ ਅਜੇ ਇਹ।
ਤੇ ਇਹ ਮੇਰਾ ਵੀ ਜਿਹਨੇ ਲੈਣੀ ਆਮ ਸਮਝੇ, ਇਹ ਆਮ ਨਾ ਸਮਝੇ, ਕੱਟੀਆਂ ਹੀ ਆ ਪੰਦਰਾਂ ਸੋਲਾਂ ਸੌ ਕਿਲੋ ਮੱਝ ਦੀਆਂ ਕੱਟੀਆਂ ਜੀ।
ਹਾਂਜੀ। ਅੱਛਾ, ਠੀਕ ਆ।
ਹਾਂ, ਕਈ ਬੰਦੇ ਕਹਿੰਦੇ ਕੱਟੀਆਂ ਹੀ ਆ, ਆਮ ਆ, ਵੱਡੀਆਂ ਕੱਦ ਪੂਰੀਆਂ ਝੋਟੀਆਂ ਵੱਡੀਆਂ ਬਾਨੀਆਂ।
ਹਾਂਜੀ, ਅਜੇ ਜਵਾਨ ਹੋਣੀਆਂ ਵਾ ਅਜੇ ਤੇ।
ਅਜੇ ਸਿੰਘ ਦੇ ਵੇਖੋ, ਭਾਵੇਂ ਚਾਰ ਸੌ ਸੂਬੇ ਨਾ, ਸਿੰਘ ਇੱਥੇ ਕੁੰਡ ਵੱਜਣ ਦਾ,
ਬਿਲਕੁਲ ਛੋਟੇ ਸਿੰਗ ਆ ਬਿਲਕੁਲ ਤੇ ਕੁੰਡਾ ਸਿੰਗ ਆ।
ਕੁੰਡੀ ਹੋ ਹੀ ਗਈ ਸਮਝੋ, ਸਿੰਗ ਵਧਣਾ ਨਹੀਂ ਕਿਸੇ ਬੰਨੇ ਹੁਣ ਦਾ।
ਤੇ ਕੱਟੀਆਂ ਦਾ ਮੁੱਲ ਕੀ ਰੱਖਣਾ, ਇਹਦਾ ਕੀ ਮੁੱਲ ਆ?
ਇਹ ਭਾਈ ਜਿਹੜੀ ਮਰਜ਼ੀ ਲੈ ਲਈ ਉਹ ਲੈ ਲਈ, ਤੇਈ ਤੇਈ ਹਜ਼ਾਰ ਦੀ ਦੇਵਾਂਗੇ ਆਪਾਂ।
ਤੇਈ ਤੇਈ ਹਜ਼ਾਰ ਦੀ।
ਪਰ ਵੱਡੀਆਂ ਮੱਝਾਂ ਦੀਆਂ ਕੱਟੀਆਂ ਆਮ ਨਹੀਂ, ਇਹ ਕਵੇ ਕੋਈ ਇਹ ਅੱਠ ਕਿਲੋ ਵਾਲੀਆਂ, ਨੌ ਕਿਲੋ ਵਾਲੀਆਂ, ਸੋਲਾਂ ਸਤਾਰਾਂ ਕਿਲੋ ਵਾਲੀ ਮੱਝ ਕੱਟੀਆਂ ਵਾ।
ਠੀਕ ਹੈ। ਇਹ ਆ ਕਿ ਜਦੋਂ ਤਿਆਰ ਹੋਣੀਆਂ ਵਾ ਤੇ
ਤੇ ਭਾਈ ਆਮ ਨਹੀਂ, ਇਹ ਤਿਆਰ ਹੋ ਗਏ, ਇਹ ਨਹੀਂ ਕੋਈ ਲੱਖ ਦੀ ਵਿਕਣੀ ਆ, ਇਹ ਦੋ ਦੋ ਲੱਖ ਦੀ ਝੋਟੀ ਬਣਨੀ ਆ।
ਹਾਂਜੀ, ਠੀਕ ਆ। ਚੰਗੀਆਂ ਝੋਟੀਆਂ ਵਾ ਜਿਹੜੀਆਂ ਦੋਵੇਂ।
ਹਾਂ, ਇਹ ਆਮ ਨਾ ਵੀਰ ਕਵੇ ਕੋਈ ਇਹ ਸੱਤਰ ਅੱਸੀ ਹਜ਼ਾਰ ਦੀ ਬਣਨੀ ਆ, ਇਹ ਦੋ ਦੋ ਲੱਖ ਦੀ ਝੋਟੀ ਬਣਨੀ ਆ।
ਬਾਕੀ ਵੇਖਣੀ ਤੁਸੀਂ ਆਪਣੀ ਸਮਝਿਆ, ਵੇਖਣ ਵਾਲੇ ਤੁਸੀਂ ਜ਼ਿਆਦਾ ਸੂਝਵਾਨ ਜੇ ਸਾਡੇ ਨਾਲੋਂ, ਆਪਣੀ ਸਮਝਣਾ ਵੇਖ ਚੱਕ ਕੇ ਖੜਨੀ ਤੁਸੀਂ।
ਹਾਂਜੀ, ਬਸ ਆਹ ਹੀ ਵੇਖੋ, ਇਹਦਾ ਵੀ ਕੁੰਡ ਵੱਜ ਗਿਆ ਵਿੱਚ,
ਇਹਦੀ ਵੀ ਝੋਲੀ ਦੇਖ ਸਕਦੇ ਲਾਗੇ ਤੋਂ।
ਕੁੰਡ ਇਹਦੇ ਵੱਜ ਗਏ, ਵੇਲੋ ਸਿੰਘਾਂ ਦੇ ਕੁੰਡ ਵੱਜ ਗਏ ਜੀ।
ਠੀਕ ਆ, ਇੱਕ ਵਾਰੀ ਨਾ ਵੀ ਤੋਰਦੀ ਹੈ, ਚਾਲ ਦਾ ਪਤਾ ਲੱਗ ਜਾਂਦਾ ਵਾ। ਆਹ ਦੇਖ ਸਕਦੇ ਝੋਲੀ।
ਵੇਲੋ ਇਹਦਾ ਵੀ ਮੱਥਾ ਮੁੱਥਾ ਵੇਖੋ, ਸਾਰੀ ਜਾਤ ਨਸਲ ਕਿੱਡੀ ਹੈ। ਇਹ ਵੀ ਦੰਦਾਂ ਖੀਰੀਆਂ ਜੇ, ਤੇ ਮੈਨੂੰ ਬਾਅਦ ਛੇ ਮਹੀਨੇ ਸਾਹਮਣੇ ਗੱਭਣਾਂ ਝੋਟੀਆਂ ਬਣਨੀਆਂ।
ਠੀਕ ਆ, ਠੀਕ ਆ। ਜੇ ਤੇ ਜਵਾਨ ਹੋਣੀਆਂ ਵਾ, ਜੇ ਤੇ ਕੱਦ ਕੱਢਣੇ ਆ ਇਹਨਾਂ ਨੇ।
ਹਾਂ ਭਾਈ ਨੇ ਖੀਰੀਆਂ ਮੈਨੂੰ ਜਾਂਦੀਆਂ ਜੇ ਜਵਾਨ ਵੀ ਦੋਦੀਆਂ ਸੁਪਨਾ ਨੂੰ ਜਾਂਦੀਆਂ ਨੇ।
ਠੀਕ ਆ।
ਆਇਆ ਗਾ ਡਰਦੀ ਜੇ ਝੱਬੂ ਨਾ, ਝੱਬੂ ਤੋਂ ਆਉਣ ਕਰਦੀ
ਬਾਕੀ ਝੋਲੀ ਉਹ ਵਾਲੀ ਕੱਟੀ ਦੀ ਵੀ ਚੰਗੀ ਆ। ਚਲੋ ਥੋੜੀ ਜਿਹੀ ਤੋਰ ਦੋ, ਚਾਲ ਦਾ ਤੋਰੇ ਦਾ ਪਤਾ ਲੱਗ ਜਾਂਦਾ।
ਆ।
ਚਲੋ ਆ ਜਾਓ, ਲੈ ਆਓ।
ਹਾਂਜੀ, ਡਰਦੀਆਂ ਨਾ ਭਾਈ, ਜਿਹੜਾ ਵੀ ਖੜੂ ਨਾ ਮਤਲਬ ਕੱਟੀਆਂ ਕਿਤੇ ਯਾਦ ਹੀ ਕਰੂ ਵਾਕਿਆ ਕੱਟੀਆਂ।
ਹਾਂਜੀ
ਆਹ ਹੁਣ ਬਿਲਕੁਲ ਹੀ ਕੁੰਡ ਵੱਜ ਗਏ ਨੇ ਇਹਦੇ, ਇਹਦੇ ਵੇਖੋ ਕੁੰਡ ਵੱਜ ਗਏ ਵਿੱਚ ਆਵੇ।
ਹਾਂਜੀ ਹਾਂਜੀ ਹਾਂਜੀ।
ਛੋਟੀਆਂ ਨੇ ਵੱਡੀਆਂ ਕੱਟੀਆਂ, ਮਤਲਬ ਹੋਰ ਛੇ ਮਹੀਨੇ ਗੱਭਣ ਹੋ ਜਾਣੀਆਂ ਇਹ। ਜਿਹੜੀ ਮਰਜ਼ੀ ਲੈ ਜਾਏ ਤੇਈ ਤੇਈ ਹਜ਼ਾਰ ਦੀ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ, ਠੀਕ ਹੈ ਜੀ।
ਆਹ ਵੇਖੋ ਖੁੱਡੇ ਕੁੜੀ ਦੇ ਕਿੱਥੇ ਕਿੱਥੇ ਲੱਗੇ ਵੇਖੋ ਜੀ।
ਤੇ ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਹੁਤ ਮਿਹਰਬਾਨੀ ਬਸ।
ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।